ਆਗੂ ਰੁਲਦੂ ਸਿੰਘ ਮਾਨਸਾ ਦਾ ਕਰੋੜਾਂ ਰੁਪਏ ਦਾ ਹੋਟਲ।
ਤੇ ਇਹ ਬਣਿਆ ਜੀ ਆਪਣੇ ਸਰਦਾਰ ਜਿਹੜੇ ਆ ਰੁਲਦੂ ਸਿੰਘ ਮਾਨਸਾ ਹੋਰਾਂ ਦਾ ਹੋਟਲ ਹੈ। ਇਹ ਰੈਸਟੋਰੈਂਟ ਵੀ ਬੜਾ ਵਧੀਆ ਬਣਿਆ ਬਈ, ਬੜੇ ਮਾਣ ਵਾਲੀ ਗੱਲ ਹੈ ਆਪ ਸਭ ਪੰਜਾਬੀਆਂ ਲਈ।
ਇੰਟਰਨੈਟ ਤੇ ਆਲੀਸ਼ਾਨ ਹੋਟਲ ਦੀ ਵੀਡੀਓ ਹੋ ਰਹੀ ਹੈ ਵਾਇਰਲ।
ਤੇ ਬੜਾ ਮਤਲਬ ਮਨ ਨੂੰ ਚੰਗਾ ਲੱਗਿਆ ਕਿ ਸਾਡੇ ਜਿਹੜੇ ਪੰਜਾਬੀ ਆ ਜਿਹੜੇ ਕਿੰਨੀਆਂ ਤਰੱਕੀਆਂ ਕਰ ਗਏ ਆ। ਆ ਰੁਲਦੂ ਸਿੰਘ ਮਾਨਸਾ ਜੀ ਦਾ ਹੋਟਲ ਹੈ ਤੇ ਪੈਸੇ ਬਹੁਤ ਆਏ, ਕਦੇ ਬੜੀ ਮਿਹਨਤ ਕੀਤੀ ਕਿਸਾਨ ਅੰਦੋਲਨ 'ਚ।
ਕੀ ਤੁਸੀਂ ਜਾਣਦੇ ਹੋ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੂੰ? ਉਹਨਾਂ ਦਾ ਇੱਕ ਹੋਟਲ ਹੈ ਜੋ ਵਾਇਰਲ ਵੀਡੀਓ ਹੋ ਰਹੀ ਹੈ ਕਿ ਆਲੀਸ਼ਾਨ ਕਰੋੜਾਂ, ਯਾਨੀ ਕਿ ਇਹ ਹਜ਼ਾਰ ਕਰੋੜ ਤੋਂ ਵੀ ਜ਼ਿਆਦਾ ਦਾ ਬਣਿਆ ਹੋਇਆ ਇੱਕ ਜਿਹੜਾ ਹੋਟਲ ਹੈ, ਇਸ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਇਹ ਹੋਟਲ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦਾ ਹੈ, ਜਿਸ ਨੇ ਵੀਹ ਸੌ ਵੀਹ ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ, ਕੋ ਜਿਹੜਾ ਬਾਹਰੋਂ ਡਾਲਰ ਆਏ ਸੀ, ਤਾਂ ਉਹਨਾਂ ਦੇ ਚੱਲਦਿਆਂ ਕਰੋੜਾਂ ਰੁਪਏ ਦਾ ਜਿਹੜਾ ਇਹ ਆਲੀਸ਼ਾਨ ਹੋਟਲ ਬਣਾਇਆ। ਇਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਇਸ ਦੀ ਸੱਚਾਈ ਕੀ ਹੈ ਕਿ ਵਾਕਈ ਹੀ ਆਲੀਸ਼ਾਨ ਹੋਟਲ ਜਿਹੜਾ ਲੋਕਾਂ ਵੱਲੋਂ ਫੰਡ ਦਿੱਤਾ ਗਿਆ ਸੀ ਅੰਦੋਲਨ ਦੌਰਾਨ, ਉਸ ਦੇ ਨਾਲ ਬਣਾਇਆ ਗਿਆ, ਜਾਂ ਫਿਰ ਇਸ ਦਾ ਸੱਚ ਕੁਝ ਹੋਰ ਹੈ? ਦੱਸਦੇ ਕਿ ਇਸ ਦੇ ਇਸ ਵੀਡੀਓ ਨੂੰ ਦੇਖਦੇ ਹੋਏ ਰੁਲਦੂ ਸਿੰਘ ਮਾਨਸਾ ਮੀਡੀਆ ਵਿੱਚ ਆਏ ਨੇ ਔਰ ਉਹਨਾਂ ਨੇ ਕੈਮਰੇ ਸਾਹਮਣੇ ਆਏ ਨੇ, ਉਹਨਾਂ ਨੇ ਵੱਡਾ ਬਿਆਨ ਦਿੱਤਾ ਕਿ ਸੱਚ ਦਿਖਾਉਣਾ ਚਾਹੀਦਾ, ਜੇ ਮੇਰਾ ਹੋਟਲ ਹੋਇਆ ਤਾਂ ਮੇਰੇ ਤੇ ਕਾਰਵਾਈ ਹੋਣੀ ਚਾਹੀਦੀ ਔਰ ਜੇ ਮੇਰਾ ਨਹੀਂ ਆ ਤਾਂ ਫਿਰ ਜਿਨ੍ਹਾਂ ਵੱਲੋਂ ਮੈਨੂੰ ਬਦਨਾਮ ਕੀਤਾ ਜਾ ਰਿਹਾ ਉਹਨਾਂ ਤੇ ਕਾਰਵਾਈ ਹੋਣੀ।
ਬਿਲਕੁਲ ਮੇਰਾ ਕੋਈ ਹੋਟਲ ਨਹੀਂ, ਇਹ ਸਿਰਫ ਲੀਡਰਾਂ ਨੂੰ ਬਦਨਾਮ ਕਰਨ ਵਾਸਤੇ ਇਹੋ ਜਿਹੀਆਂ ਵੀਡੀਓ ਪਾਈਆਂ ਜਾ ਰਹੀਆਂ ਨੇਗੀਆਂ। ਹਜੇ ਨਾ ਹੋਟਲ ਦਾ ਸਾਨੂੰ ਨਾਂ ਦਾ ਬਾਹਲਾ ਪਤਾ ਲੱਗਿਆ ਵੀ ਨਾਂ ਕੀ ਆ ਉਹਦਾ, ਅਤੇ ਨਾ ਉਹਨੇ ਹਜੇ ਕੋਈ ਬਾਹਲਾ ਦੱਸਿਆ ਹੈਗਾ। ਮੈਂ ਤਾਂ ਇੱਥੋਂ ਤੱਕ ਹੀ ਕਹੂੰਗਾ ਵੀ ਜੇ ਇਸ ਤਰੀਕੇ ਨਾਲ ਲੀਡਰਾਂ ਨੂੰ ਬਦਨਾਮ ਕਰਨਗੇ, ਉਹ ਖੁਦ ਲੋਕ ਆਪ ਬਦਨਾਮ ਹੋਣਗੇ। ਮੇਰੀਆਂ ਤਿੰਨ ਚਾਰ ਵੀਡੀਓ ਪੈ ਗਈਆਂ। ਪਹਿਲਾਂ ਮੈਂ ਜਦੋਂ ਦਿੱਲੀ ਮੋਰਚੇ 'ਤੇ ਸੀਗਾ, ਇੱਕ ਵੀਡੀਓ ਪਾਈ ਵੀ ਪ੍ਰਧਾਨ ਦੀ ਗੱਡੀ ਲਾਲ ਕਿਲ੍ਹੇ 'ਤੇ ਗਈ। ਕਿਉਂ? ਮੋਦੀ ਸ਼ਾਹ ਗੁਜਰਾਤ, ਅਡਾਨੀ ਅੰਬਾਨੀ ਗੁਜਰਾਤ, ਅਤੇ ਇੱਕ ਟੀਮ ਗੁਜਰਾਤ 'ਚੋਂ ਲਿਆਂਦੀ। ਮੈਂ ਗਿਆ ਨਹੀਂ ਸੀਗਾ, ਅਸੀਂ ਜਿਹੜਾ ਸਾਨੂੰ ਸਰਕਾਰ ਨੇ ਰਸਤਾ ਦਿੱਤੇ ਉਸੇ ਰਸਤੇ ਗਏ ਸੀ। ਪਰ ਪੰਦਰਾਂ ਵੀਹ ਦਿਨਾਂ ਬਾਅਦ ਮੇਰੀ ਗੱਡੀ ਉੱਥੇ ਦਿਖਾਈ, ਪਰਚਾ ਦਰਜ ਕਰਾਂਗੇ। ਮੈਂ ਕਿਹਾ ਕਰ ਦਿਓ, ਕੋਈ ਗੱਲ ਨਹੀਂ, ਮੈਂ ਗਿਆ ਹੀ ਨਹੀਂ ਗਾ। ਫਿਰ ਮੇਰੀ ਵੀਡੀਓ ਪਾਈ ਪ੍ਰਧਾਨ ਨੇ ਖੁਦਕਸ਼ੀ ਕਰ ਲਈ, ਅਤੇ ਵੱਡੀ ਪੱਧਰ 'ਤੇ ਮੈਨੂੰ ਫੋਨ ਆਏ, ਫਿਰ ਵੀਡੀਓ ਪਾਈ, ਫਿਰ ਲੋਕ ਸ਼ਾਂਤ ਹੋ ਗਏ, ਸਮਝ ਲੈ। ਅੱਜ ਇਹ ਵੀਡੀਓ ਪਾਤੀ। ਇਹ ਲੀਡਰਾਂ ਨੂੰ ਬਦਨਾਮ ਕਰਨ ਲੱਗੇ ਉਹਨੇ। ਕਿਉਂ ਬਦਨਾਮ ਕਰਦੇ ਨੇ? ਭਾਰਤੀ ਜਨਤਾ ਪਾਰਟੀ ਐਤਕੀ ਸੱਤਾ ਤੋਂ ਪਾਸੇ ਜਾ ਰਹੀ ਹੈ। ਭਾਰਤ ਪੱਧਰ 'ਤੇ ਕਿਸਾਨ ਮਜ਼ਦੂਰ ਉਹਨੂੰ ਪਿੰਡਾਂ 'ਚ ਵੜਨ ਨਹੀਂ ਦਿੰਦੇ। ਕਿਉਂ? ਉਹਨਾਂ ਨੇ ਕਿਹਾ ਸੀ ਵੀ ਜੇ ਸਾਡੀ ਸਰਕਾਰ ਬਣ ਗਈ ਅਸੀਂ ਪੰਦਰਾਂ ਲੱਖ ਰੁਪਈਆ ਦੇਵਾਂਗੇ ਅਤੇ ਦੋ ਕਰੋੜ ਨੌਕਰੀ ਦੇਵਾਂਗੇ। ਪੰਜਾਬ 'ਚ ਤਾਂ ਬਿਲਕੁਲ ਹੀ ਨਹੀਂ ਉਹਨਾਂ ਨੂੰ ਕਰ। ਫਿਰ ਉਹਨੇ ਇਹੀ ਸੋਚ ਲਿਆ ਵੀ ਲੀਡਰਾਂ ਨੂੰ ਬਦਨਾਮ ਕਰ ਦਈਏ। ਉਹ ਬਦਨਾਮ ਕਰਨ 'ਤੇ ਲੱਗੇ ਨੇ। ਮੇਰਾ ਕੋਈ ਹੋਟਲ ਨਹੀਂ, ਮੈਂ ਵਾਰ ਵਾਰ ਸਪਸ਼ਟੀਕਰਨ ਦੇਣਾ ਚਾਹੁੰਦਾ। ਮੇਰੇ ਕੋਲ ਸੋਲਾਂ ਕਿੱਲੇ ਜ਼ਮੀਨ ਤੀ, ਜਿਹੜੀ ਚਾਰ ਵਿਕ ਗਈ, ਮੇਰੇ ਕੋਲ ਬਾਰਾਂ ਕਿੱਲੇ ਜ਼ਮੀਨ ਹੈ। ਜਿਹੜੀ ਇੱਕ ਚੀਜ਼ ਮੇਰੇ ਕੋਲ ਹੈਗੀ ਕੋਈ ਮੁੱਕਰੂੰਗਾ ਨਹੀਂ। ਪੰਜਾਹ ਪੈਸੇ ਮੇਰੇ ਇੱਕ ਪੱਠੇ 'ਚ ਨੇ, ਉਹ ਕੋਈ ਅੱਜ ਦੇ ਨਹੀਂ, ਉਹ ਘੱਟੋ ਘੱਟ ਅਸੀਂ ਤੀਹ ਸਾਲ ਦੇ ਚਲਾਉਂਦੇ ਹਾਂ, ਉਹਦੇ ਚਲਾਈ ਜਾਂਦੇ ਹੈਗੇ।
ਕੋਈ ਵੀ ਇੱਕ ਰੁਪਈਏ ਦਾ ਕੱਢ ਦੇ, ਮੈਂ ਉਹ ਦੇਣਦਾਰ ਹੋਊਂਗਾ ਵੀ ਮੈਂ ਇਹੋ ਜਿਹਾ ਕੋਈ ਕੰਮ ਕੀਤਾ ਹੋਵੇ। ਅਸੀਂ ਜਿੰਨੇ ਵੀ ਸਾਡੇ ਲੀਡਰਾਂ ਸਾਰੇ ਇਮਾਨਦਾਰੀ ਨਾਲ ਕੰਮ ਕੀਤਾ, ਸਾਨੂੰ ਬਦਨਾਮ ਕਰਨ 'ਤੇ ਲੱਗੇ ਹੋਏ ਨੇ। ਮੈਂ ਗੱਲ ਜ਼ਰੂਰ ਕਰਾਂ, ਸਰਕਾਰ ਤੋਂ ਮੰਗ ਕਰਦਾ, ਸੈਂਟਰ ਸਰਕਾਰ ਹੋਵੇ, ਉਹ ਹਰਿਆਣਾ ਸਰਕਾਰ ਹੋਵੇ, ਕੋਈ ਸਰਕਾਰ ਹੋਵੇ, ਅਫਸਰਸ਼ਾਹੀ ਹੋਵੇ, ਇਹਨੂੰ ਡਿਟੇਲ ਤੱਕ ਕੱਢਣ। ਜੇ ਮੈਂ ਇਹੋ ਜਿਹਾ ਕੁਛ ਬਣਾਇਆ ਤਾਂ ਮੇਰਾ ਖਿਆਲ ਹੈ ਵੀ ਇਹ ਘੱਟੋ ਘੱਟ ਬਾਰਾਂ ਤੇਰਾਂ ਸੌ ਕਰੋੜ ਦਾ ਇਹ ਹੋਟਲ ਹੋਊਗਾ, ਤਾਂ ਮੇਰੇ 'ਤੇ ਪਰਚਾ ਦਰਜ ਹੋਣਾ ਚਾਹੀਦਾ ਵੀ ਪੈਸਾ ਆਇਆ ਕਿੱਥੋਂ, ਜਾਂ ਜਿਹਨੇ ਵੀਡੀਓ ਪਾਈ ਹੈ ਉਹ 'ਤੇ ਪਰਚਾ ਦਰਜ ਹੋਣਾ ਚਾਹੀਦਾ। ਮੇਰਾ ਕੁਛ ਬਿਲਕੁਲ ਨਹੀਂ ਹੈਗਾ, ਨਾ ਕਰਨਾ ਨਾ ਕਰਿਆ ਨਾ ਕਰੀਏ, ਇਮਾਨਦਾਰੀ ਨਾਲ ਲੜਦੇ ਰਹੇ, ਸਾਰੀ ਉਮਰ ਆਪਣੀ ਜ਼ਿੰਦਗੀ 'ਚ ਇਹੀ ਲੰਘਾਈ ਹੈ, ਪਰ ਇਸ ਤਰੀਕੇ ਦੇ ਨਾਲ ਬਦਨਾਮ ਲੀਡਰ ਨੂੰ ਨਹੀਂ ਕਰਨਾ ਚਾਹੀਦਾ।
ਰੁਲਦੂ ਸਿੰਘ ਮਾਨਸਾ ਕਿਸਾਨ ਆਗੂ ਤੱਤੇ ਹੋਏ ਨੇ ਉਸ ਵਿਅਕਤੀ ਤੇ ਜਿਸ ਨੇ ਇਹ ਵੀਡੀਓ ਬਣਾਈ ਆ। ਕਨਾਲ ਹਾਈਵੇ ਤੇ ਜਿੱਥੇ ਜਿਹੜਾ ਇਹ ਸੋਨੀਪਤ ਪਾਣੀਪਤ ਦੇ ਕੋਲ ਇਹ ਹੋਟਲ ਆ, ਜਿਸ ਦੀ ਵੀਡੀਓ ਬਣਾਈ ਗਈ ਸੀ ਕਿ ਇਹ ਕਰੋੜਾਂ ਰੁਪਏ ਦਾ ਆਲੀਸ਼ਾਨ ਹੋਟਲ ਰੁਲਦੂ ਸਿੰਘ ਮਾਨਸਾ ਦਾ ਹੈ। ਤਾਂ ਰੁਲਦੂ ਸਿੰਘ ਮਾਨਸਾ ਦਾ ਵੱਡਾ ਬਿਆਨ ਆ ਚੁੱਕਾ। ਉਹ ਤੱਤੇ ਹੋਏ ਨੇ ਕਿ ਜੇ ਮੇਰਾ ਹੋਟਲ ਹੋਇਆ ਤਾਂ ਮੇਰੇ ਪਰਚਾ ਦਰਜ ਕਰ ਦਿਓ ਮੇਰੇ ਤੇ, ਨਹੀਂ ਫਿਰ ਉਸ ਵਿਅਕਤੀ ਤੇ ਪਰਚਾ ਦਰਜ ਕਰੋ ਜਿਸ ਨੇ ਵੀਡੀਓ ਬਣਾਈ ਆ ਜਾਂ ਜਿਹੜੇ ਮੇਰੇ ਵਿਰੋਧੀ ਜੋ ਇਹ ਅਜਿਹੀਆਂ ਹਰਕਤਾਂ ਕਰਦੇ ਨੇ। ਰੁਲਦੂ ਸਿੰਘ ਮਾਨਸਾ ਤੱਤੇ ਹੋਏ ਨੇ ਤੇ ਇਹ ਵੀ ਕਿਹਾ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਸਾਨੂੰ ਕਿਸਾਨਾਂ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ।